ਅੱਜ ਦੇ ਦਿਨ ਕੀ ਹੋ ਗਈ ਅੱਜ ਤੁਸੀਂ ਮਤਲਬ ਸਾਫ ਕੰਮ ਤੇ ਚੇਤਨ ਸਿੰਘ ਜੋੜਾ ਮਾਜਰਾ ਦੇ ਕਾਰਨ ਕਰਨਾ ਦਿੱਤਾ ਇਹ ਦੇਖੋ ਕੱਲੇ ਚੇਤਨ ਸਿੰਘ ਜੋੜਾ ਮਾਜਰਾ ਦੇ ਨਹੀਂ ਦੇ ਰਹੇ ਸਾਰੇ ਪੂਰੇ ਪੰਜਾਬ ਵਿੱਚ ਸਯੁਗਤ ਮੋਰਚੇ ਨੇ ਲਿਖਿਆ ਸੀ ਜੋ ਪ੍ਰੋਗਰਾਮ ਪ੍ਰੋਗਰਾਮ ਉਸੇ ਤਹਿਤ ਅਸੀਂ ਸਾਰੇ ਹੀ ਮੰਤਰੀਆਂ ਐਮਐਲਏ ਦੇ ਘਰਾਂ ਦੇ ਅੱਗੇ ਤਰਨੇ ਦੇ ਰਹੇ ਹਾਂ ਇਹ ਅਸੀਂ ਅੱਜ ਜਿਹੜਾ ਇਹ ਚੇਤਾਵਨੀ ਦੇਣ ਆਏ ਹਾਂ ਜਿਹੜਾ ਸਾਨੂੰ 5 ਤਰੀਕ ਨੂੰ ਜੀ ਚੰਡੀਗੜ੍ਹ ਜਾਣਾ ਸੀ ਲੋਕਾਂ ਦੀਆਂ ਜਿਹੜੀਆਂ ਹਕੀ ਮੰਗਾਂ ਨੇ ਉਹਨਾਂ ਵਾਸਤੇ ਜਿਹੜਾ ਭਗਵੰਤ ਮਾਨ ਨੇ ਨਾਰਾਇਣ ਲਾ ਕੇ ਇਹ ਸਰਕਾਰ ਬਣਾਈ ਸੀ 2022 ਚ ਸਾਡੀ ਸਰਕਾਰ ਬਣਾਓ ਤੇ 22 ਤੇ 22 ਦੇ ਫਸਲਾਂ ਤੇ ਐਮਐਸਪੀ ਦਵਾਂਗੇ ਉਸ ਗੱਲ ਤੋਂ ਮੁੱਕ ਗਿਆ ਹੈ ਹੁਣ ਇਹ ਉਲਟਾ ਪ੍ਰਚਾਰ ਕਰ ਰਿਹਾ ਹੈ ਕਿਉਂਕਿ ਪਿਛਲੇ ਮਾਰਚ 2023 ਨੂੰ ਸ਼ਰਡੇ ਨਾਲ ਮੀਟਿੰਗ ਕਰਕੇ ਇਹਨੇ ਵਾਅਦਾ ਕੀਤਾ ਸੀ ਵੀ ਤੁਹਾਡੀਆਂ ਜਿਹੜੀਆਂ ਮੰਗਾਂ ਨੇ ਜਿਵੇਂ ਕੋਆਪਰੇਟ ਕੋਆਪਰੇਟ ਸੁਸਾਇਟੀਆਂ ਨੇ ਇਹ ਜਿਹੜੀਆਂ ਹੈਗੀਆਂ ਲੈਂਡਮਾਰਕਰ ਜੀ ਬੈਂਕਾਂ ਨੇ ਉਹਨਾਂ ਦੇ ਜਿਹੜੇ ਡਿਫਾਲਟਰ ਹੋਏ ਨੇ ਕਿਸਾਨ ਉਹਨਾਂ ਦੀ ਸੈਟਲ ਵਨ ਟਾਈਮ ਸੈਟਲਮੈਂਟ ਕਰਾਵਾਂਗੇ ਅਸੀਂ ਨਾਬਾਡ ਨਾਲ ਮੀਟਿੰਗ ਕਰਕੇ ਕਰਮਚਾਰੀਆਂ ਨਾਲ ਅਸੀਂ ਇਹ ਤੁਹਾਡਾ ਹੱਲ ਕਰਾਂਗੇ ਉਹਨਾਂ ਨੇ ਨਾਲ ਹੀ ਨਾਲ ਇਹ ਵੀ ਕਿਹਾ ਸੀ ਵੀ ਐਮਐਸਪੀ ਜਿਹੜੀ ਮੰਗੀ ਏ ਮੱਕੀ ਏ ਆਲੂ ਗੋਭੀ ਮਟਰ ਇਹਨਾਂ ਸਾਰੀਆਂ ਚੀਜ਼ਾਂ ਦੇ ਦਵਾਂਗੇ ਐਮਐਸਪੀ ਅਸੀਂ ਉਹ ਖਰੀਦਾਂਗੇ ਪਰ 2 ਸਾਲ ਹੋ ਗਏ ਨੇ ਇਹਨਾਂ ਨੇ ਮੁੜ ਕੇ ਕੋਈ ਸਾਡੇ ਨਾਲ ਮੀਟਿੰਗ ਨਹੀਂ ਕੀਤੀ ਉਸ ਤੋਂ ਅੱਗੇ ਲਾਰੇ ਲਾਉਂਦੇ ਰਹੇ ਇਸ ਕਰਕੇ ਸੰਯੁਕਤ ਮੋਰਚੇ ਦੇ 5 ਤਰੀਕ ਜਿਹੜਾ ਚੰਡੀਗੜ੍ਹ ਦਾ ਉਲੇਖਿਆ ਸੀ ਪ੍ਰੋਗਰਾਮ ਉਸੇ ਇਸ ਨੇ 3 ਤਰੀਕ ਨੂੰ ਹੀ ਸੰਯੁਕਤ ਮੋਰਚੇ ਮੀਟਿੰਗ ਬੁਲਾਈ ਮੀਟਿੰਗ ਬੁਲਾ ਕੇ ਪਹਿਲੋ ਸਾਡੇ ਲੀਡਰਾਂ ਸੰਯੁਕਤ ਮੋਰਚੇ ਦੇ ਲੀਡਰਾਂ ਨੇ ਪੁੱਛਿਆ ਵੀ ਤੁਹਾਡਾ ਸਮਾਂ ਕਿੰਨਾ ਹੈ ਇਹਨੇ ਭਗਵੰਤ ਮਾਨ ਨੇ ਕਿਹਾ ਵੀ ਮੇਰੇ ਕੋ ਖੁੱਲਾ ਸਮਾਂ ਹੈ ਪਰ ਜਦੋਂ 6 ਤੋਂ 7ਵੀਂ ਮੰਗਤੇ ਜਦੋਂ ਗੱਲਬਾਤ ਚੱਲ ਰਹੀ ਸੀ ਉਸ ਟਾਈਮ ਕਹਿੰਦਾ ਵੀ ਮੈਂ ਅਪਾਇੰਟਮੈਂਟ ਲਈ ਅੱਖ ਅੱਖ ਦੇ ਡਾਕਟਰ ਨੂੰ ਵਿਖਾਉਣਾ ਮੈਂ ਤੇ ਮੈਂ ਜਾਣਾ ਮੈਨੂੰ ਛੇਤੀ ਹੈ ਤੇ ਮੈਨੂੰ ਇਹ ਦੱਸੋ ਪਹਿਲਾਂ ਇੱਕ ਪਿੱਛੇ ਜੇ ਡੱਲੇਵਾਲ ਨਾਲ ਮੀਟਿੰਗ ਹੋਈ ਸੀ ਕਿ ਚੰਡੀਗੜ੍ਹ ਦੇ ਵਿੱਚ ਕੀ ਉਸ ਮੀਟਿੰਗ ਦੇ ਵਿੱਚ ਕੋਈ ਹੱਲ ਹੋਇਆ ਨਹੀਂ ਉਹ ਵੇਖੋ ਸੈਂਟਰ ਦੇ ਨਾਲ ਹੋਈ ਹੈ ਸਾਡੇ ਨਾਲ ਉਹ ਸਯੁਗਤ ਮੋਰਚੇ ਦਾ ਕੋਈ ਨਹੀਂ ਉਹਨਾਂ ਐ ਤਾਂ ਕਿਸਾਨਾਂ ਦਾ ਉੱਤਾ ਤੱਕ ਵੇਖੋ ਉਹਨਾਂ ਦੀਆਂ ਅਲੱਗ ਉਹ ਐਮਐਸਪੀ ਵਾਸਤੇ ਗਏ ਸੀ ਸਾਹੀ ਜਿਹੜੀਆਂ ਪੰਜਾਬ ਦੀਆਂ ਜਿਹੜੀਆਂ ਹੱਕੀ ਮੰਗਾਂ ਨੇ ਉਹਨਾਂ ਵਾਸਤੇ ਗਏ ਗਏ ਸੀ ਜਿਹੜੀ ਮੀਟਿੰਗ ਸੀ ਉਹ ਅਲੱਗ ਮੈਟਰ ਆ ਉਹਨਾਂ ਦਾ ਇਹ ਇਸ ਕਰਕੇ ਜਿਹੜਾ ਇਹਨਾਂ ਨੇ ਉੱਥੋਂ ਜਿਹੜਾ ਇਹ ਕਹਿਆ ਵੀ ਪਹਿਲਾਂ ਤੁਸੀਂ ਧਰਨਾ ਕੈਨਸਲ ਕਰੋ ਫੇਰ ਮਰ ਨਾਲ ਗੱਲ ਕਰੋ ਨਹੀਂ ਤੇ ਮੈਂ ਜਿਹੜੀ ਮੀਟਿੰਗ ਹੋ ਰਹੀ ਹੈ ਮੈਂ ਬਿਲਕੁਲ ਨਹੀਂ ਇਹਦੇ ਬੈਠਣਾ ਹੈਗਾ ਉਥੋਂ ਕਹਿੰਦਾ ਉਥੇ ਵੱਡੇ ਸਾਡੇ ਲੀਡਰ ਆਗੂਆਂ ਨੂੰ ਜਲੀਲ ਕਰਕੇ ਉਥੋਂ ਟਿਆ ਕਹਿੰਦਾ ਤੁਸੀਂ ਆਪਣਾ ਜੋਰ ਵਾਲਾ ਪੰਜ ਤਰੀਕ ਨੂੰ ਮੈਂ ਆਪਣਾ ਲਾਵਾਂਗਾ ਪਰ ਇਹਨੇ ਉਸ ਤੋਂ ਬਾਅਦ ਸਾਡੇ ਛਾਪੇ ਮਾਰੀ ਕੀਤੀ ਸਾਡੇ ਜਿਹੜੇ ਆਗੂ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਮੇਰੇ ਘਰ ਵੀ ਦੋ ਵਾਰੀ ਪੁਲਿਸ ਆ ਰੇਡ ਮਾਰਨ ਗਈ ਤੇ ਮੈਂ ਕਾਬੂ ਨਹੀਂ ਆਇਆ ਹੈਗਾ ਤੇ ਅਸੀਂ ਟਰਾਲੀਆਂ ਲੈ ਜਾਣ ਚ ਫੇਰ ਵੀ ਸ਼ਸਫਲ ਰਹੇਗੇ ਸੜਕਾਂ ਤੇ ਗਏ ਪਰ ਇਹਨਾਂ ਟਿੱਪਰ ਲਾ ਕੇ ਅਗੇ ਵੱਡੇ ਵੱਡੇ ਵਾਹਣ ਲਾ ਕੇ ਹੈ ਵੀ ਵਾਹਣ ਲਾ ਕੇ ਸਾਡੀਆਂ ਟਰਾਲੀਆਂ ਉਥੇ ਜਾਣ ਨਹੀਂ ਦਿੱਤੀਆਂ ਪਰ ਅਸੀਂ ਇਹ ਸਾਡੀ ਵਾਜਦ ਪਾਉਣਾ ਚਾਹੁੰਦਾ ਹੈ ਇਹ ਬਾਹਰ ਆਣ ਕੇ ਇੰਨਾ ਕੁਫਰ ਤੋੜ ਰਿਹਾ ਹੈ ਮੀਡੀਆ ਰਾਈਂ ਕਲਿੱਪ ਇਹਨੇ ਭੇਜੀ ਬੀ ਇਹ ਵੇਖੋ ਜੀ ਇਹ ਸੜਕਾ ਰੋਕਣ ਚੱਲੇ ਸੀ ਇਹ ਰੇਲਾ ਰੋਕਦੇ ਨੇ ਇਹ ਲੋਕਾਂ ਦੇ ਆਵੇ ਜਾਈ ਰੋਕਦੇ ਸਾਢੇ 3 ਕਰੋੜ ਲੋਕਾਂ ਦਾ ਮੈਂ ਚੁਣਿਆ ਹੋਇਆ ਨੁਮਾਇੰਦਾ ਆ ਅਸੀਂ ਉਹ ਸਾਢੇ 3 ਕਰੋੜ ਲੋਕਾਂ ਦੀਆਂ ਹੀ ਮੰਗਾ ਲੈ ਕੇ ਗਏ ਸੀ ਅਸੀਂ ਕਿ ਪਾਕਿਸਤਾਨ ਦੇ ਬੰਦਿਆਂ ਦੀਆਂ ਮੰਗਾ ਨਹੀਂ ਲੈ ਕੇ ਗਏ ਸੀ ਜਿਹੜੇ ਨੇ ਵਾਅਦੇ ਕੀਤੇ ਸੀ ਇਹ ਹੁਣ ਇੱਕ ਹੋਰ ਕਰ ਰਿਹਾ ਜੀ ਐਮਾਜ਼ਨ ਵਾਲੇ ਵੇਖੋ ਜੀ ਐਮਾਜ਼ਨ ਤੋਂ ਜਿਹੜੀ ਉਥੋਂ ਉਹ ਤੁਸੀਂ ਤੁਸੀਂ ਲੋਡ ਕਰੋ ਉਹ ਜੋ ਹੋਰ ਮੈਸੇਜ ਆਉਂਦਾ ਜੀ ਜੇ ਤੁਸੀਂ ਆਰਡਰ ਕਰਦੇ ਹੋ ਉਹ ਕਹਿੰਦੇ ਜੀ ਰੋਡ ਬਲੌਕ ਨਹੀਂ ਰੋਡ ਬਲੌਕ ਕਿਸਾਨਾਂ ਨੇ ਨਹੀਂ ਕੀਤੇ 杜兴。 ਡੱਲੇਵਾਲ ਸਾਹਿਬ ਨੂੰ ਤੇ ਭਦੇਰ ਸਾਹਿਬ ਨੂੰ ਥਾਪੀ ਦੇ ਕੇ ਲੈ ਚਾਲ ਦਿੱਲੀ ਵਾਲ ਨੂੰ ਉਹਨਾਂ ਨੂੰ ਬਹੁਤ ਵੱਡੀ ਜਿਆਦਤ ਜਸੇਬੰਦੀ ਬਣਾ ਕੇ ਉਥੋਂ ਦਿੱਲੀ ਵਾਲ ਨੂੰ ਘੱਲਿਆ ਪਰ ਉਹਨਾਂ ਨੇ ਸਾਡੇ ਕਿਸਾਨਾਂ ਨੂੰ ਉਥੇ ਸੁਭ ਕਰਨ ਦੀ 시 ਦਿਖਾਈ ਸਾਡੇ ਉਥੇ ਮਾਲੀ ਜਾਨੀ ਨੁਕਸਾਨ ਕਰਾਇਆ ਸਾਡੇ ਟਰੈਕਟਰ ਭੰਨੇ ਗਏ ਸਾਡੇ ਹੀ ਪੰਜਾਬ ਵਿੱਚ ਸਾਡੀ ਜਮੀਨ ਤੇ ਆਣ ਕੇ ਹਰਿਆਣੇ ਦੀ ਪੁਲਿਸ ਨੇ ਗੋਲੀਆਂ ਚਲਾਈਆਂ ਤੋੜਪਨ ਕੀਤੀ ਪਰ ਭਗਵੰਦ ਮਾਨ ਨੇ ਉਹਨਾਂ ਦੇ ਐਫ ਆਈ ਆਰ ਦਰਜ ਨਹੀਂ ਕੀਤੀ 0 ਐਫ ਆਈ ਆਰ ਦਰਜ ਨਹੀਂ ਕੀਤੀ ਹੈਗੀ ਤੇ ਇਹ ਝੂਠਾ ਪ੍ਰਚਾਰ ਕਰ ਰਿਹਾ ਵੀ ਇਹ ਕਿਸਾਨ ਝੜਕਾਰਾ ਰੋਕ ਦੇਣੇ ਅਸੀਂ ਕੋਈ ਰੋਕਣ ਚਾਹੁੰਦੇ ਜਦੋਂ ਸਾਡੀ ਕਿਤੇ ਸੁਣਵਾਈ ਨਹੀਂ ਆ ਗਈ ਸੈਂਟਰ ਸਾਡੀ ਨਹੀਂ ਸੁਣਦੀ ਇਹ ਅਮਿਤ ਸ਼ਾਹ ਦੇ ਮੋਦੀ ਦਾ ਹੱਥ ਢੋਕਾ ਬਣਿਆ ਹੋਇਆ ਇਸ ਕਰਕੇ ਜੋ ਮੋਦੀ ਕਾਰਪੋਰੇਟ ਦੇ ਹੱਕ ਚ ਫੈਸਲਾ ਕਰਦੇ ਉਹੀ ਇਹਨੂੰ ਕਰਨਾ ਪੈਂਦਾ ਹੈ ਇਹ ਕਿਸੇ ਗਰੀਬ ਨਾਲ ਨਹੀਂ ਮਤਲਬ ਸੁਣਨੀ ਚਾਹੁੰਦਾ ਕਿਸੇ ਗੱਲ ਜਿਹੜੇ ਇੱਕ ਨਾ ਮਜ਼ਦੂਰ ਦੀ ਕੋਈ ਹੱਲ ਕੀਤਾ ਨਾ ਮੀਟਿੰਗ ਕੀਤੀ ਮਜ਼ਦੂਰ ਕਿਸੇ ਨਾਲ ਨਾ نقصان ਨਾ ਕਰਦਾ ਇਹ ਬਸ ਡੰਗ ਟਪਾ ਰਿਹਾ ਇਸ ਕਰਕੇ ਅੱਗੇ ਚੇਤਾਵਨੀ ਦੇ ਰਹੇ ਆ ਜੇ ਭਗਵੰਤ ਮਾਨ ਸਾਡੇ ਨਾਲ ਮੀਟਿੰਗ ਨਹੀਂ ਕਰਦਾ ਤੇ ਫਿਰ ਅੱਗੇ ਤੋਂ ਅਸੀਂ ਵੇਖੋ ਇਹ ਨਾਲ ਪਿੰਡਾਂ ਵਿੱਚ ਅਸੀਂ ਜਦੋਂ ਵੋਟਾਂ ਲੈਣਾ ਅਸੀਂ ਨਹੀਂ ਬਣਦੇ ਨਾ ਜੇ ਸਾਨੂੰ ਚੰਡੀਗੜ੍ਹ ਨਹੀਂ ਜਾਂਦੇ ਤੇ ਜਾਂ ਦਿੱਲੀ ਨਹੀਂ ਜਾਂਦੇ ਸਾਡੀ ਹੱਕੀ ਮੰਗਾ ਵਾਸਤੇ ਫਿਰ ਅਸੀਂ ਅਸੀਂ ਇਹਨਾਂ ਨੂੰ ਪਿੰਡਾਂ 'ਚ ਨਹੀਂ ਜਾਣ ਲਾ ਇਹ ਭਗਵੰਤ ਜੀ ਨੂੰ ਮੰਤਰੀ ਸਾਹਿਬੀ ਜਾ ਕੇ ਕਹਿਣਾ ਵੀ ਇਹਨਾਂ ਕਿਸਾਨਾਂ ਦਾ ਮਸਲਾ ਹੱਲ ਕਰਨਾ ਸਾਡੀ ਹੱਕ ਜਾਇਜ਼ ਮੰਗਾ ਨੇ ਨਜਾਇਜ਼ ਨਹੀਂ ਹੈਗੀਆਂ ਜਿਹੜੀਆਂ ਅਸੀਂ ਮੰਗਾ ਰੱਖੀਆਂ ਦੀ ਜਿਹੜਾ ਅੱਜ ਕਿਸਾਨੀ ਮੰਤਰ ਮੰਨ ਦਿੱਤਾ ਹੈ ਤੁਸੀਂ ਕੀ ਕਹਿਣਾ ਚਾਹੋਗੇ ਇਹਦੇ ਬਾਰੇ ਇਸ ਤਰ੍ਹਾਂ ਦੇ ਅਸੀਂ ਇਹਨਾਂ ਕਹਿਣਾ ਚਾਹੁੰਦੇ ਹਾਂ ਕਿ ਸਯੁਕਤ ਕਿਸਾਨ ਮੋਰਚੇ ਜਿਹੜੇ ਤੰਦਰਿੰਗ ਨੂੰ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨਾਲ ਮੀਟਿੰਗ ਹੋ ਰਹੀ ਸੀ ਜਿਹਦੇ ਸਯੁਕਤ ਕਿਸਾਨ ਮੋਰਚੇ ਦੇ ਸਾਰੇ ਵੱਡੇ ਲੀਡਰ ਸ਼ਾਮਲ ਸਨ ਪਰ ਮੇਰੇ ਸਾਥੀ ਪਹਿਲਾਂ ਕਹਿ ਗਿਆ ਵੀ ਉਹਨਾਂ ਨੇ ਖੁੱਲਾ ਟਾਈਮ ਦਿੱਤਾ ਸੀ ਮੀਟਿੰਗ ਵਾਸਤੇ ਜੋ ਕਹਿੰਦੇ ਸਮਾਂ ਘਟਾ ਹੈ ਹੋ ਸਕਦਾ ਸੀ ਆਪਣੀ ਗੱਲ ਜਿਹੜੀ ਉਸ ਧਰ ਨਾਲ ਰੱਖੀ ਜਾਂਦੀ ਸੀ ਮੋਰਚੇ ਵੱਲੋਂ ਪਰ ਬਦਕਿਸਮਤੀ ਇਹ ਆ ਜਦੋਂ ਭਗਵੰਤ ਮਾਨ ਨੇ ਇੱਕ ਗੱਲ ਪੁੱਛੀ ਵੀ ਤੁਸੀਂ ਜਿਹੜਾ ਪਾਣੀ ਤੋਂ ਧੰਨਾ ਦਿਓਗੇ ਸ਼ੁਕਤ ਮੋਰਚ ਨੇ ਕਿਹਾ ਬਿਧਰਨੇ ਦਾ ਪਹਿਲਾਂ ਹੀ ਆਫਟਰ ਆਲ ਪ੍ਰੋਗਰਾਮ ਬਣਿਆ ਹੋਇਆ ਸੀ ਧਰਨਾ ਦੇਵਾਂਗੇ ਪੀਸਫੁਲ ਧਰਨਾ ਹੈ ਸਾਡਾ ਜਿਹੜਾ ਨਾ ਡੇਲਾਂ ਰੋਕਣ ਦਾ ਸਮਾਂ ਸੀ ਆਪਣਾ ਸੀ ਕੋਈ ਪ੍ਰੋਗਰਾਮ ਨਾ ਬੱਸਾ ਰੋਕਣ ਦਾ ਨਾ ਕਿਸਮ ਦਾ ਹਰਸਮੈਂਟ ਕਰਦਾ ਸਿਰਫ ਤੇ ਸਿਰਫ ਅਸੀਂ ਜਾ ਕੇ ਧਰਨਾ ਲਾਣਾ ਸੀ ਆਪਣੀ ਗੱਲ ਕਹਿਣੀ ਸੀ ਗੱਲਾਂ ਕੀ ਨੇ ਵੀ ਲੋਕਾਂ ਦੀ ਰੋਜ਼ਮਰ ਦੀ ਜ਼ਿੰਦਗੀ ਜੁੜੀਆਂ ਜਿਹੜੀ ਸਮੱਸਿਆਵਾਂ ਨੇ ਚਾਹਰੋ ਮਜ਼ਦੂਰਾਂ ਦੀ ਹੁਣ ਕਿਸਾਨਾਂ ਦੀ ਹੁਣ ਆਮ ਲੋਕਾਂ ਦੀ ਹੁਣ ਛੋਟੇ ਕਾਰੋਬਾਰਾਂ ਦੀਆਂ ਹੁਣ ਛੋਟੇ ਦੁਕਾਨਦਾਰਾਂ ਦੀਆਂ ਉਹਨਾਂ ਨਾਲ ਜੁੜੀਆਂ ਹੋਈਆਂ ਜਿਹੜੀਆਂ ਗੱਲਾਂ ਨੇ ਅੱਜ ਕਿਸਾਨ ਸੋ ਉਸ ਗੱਲ ਤੋਂ ਲੈ ਕੇ ਜਦੋਂ ਉਹ ਮਤਲਬ ਵਾਕ ਆਊਟ ਕਰ ਗਿਆ ਇਹ ਪਹਿਲੀ ਵਾਰ ਹੋਇਆ ਹੈ ਕਿ ਕਦੀ ਵੀ ਜਦੋਂ ਕੋਈ ਸਰਕਾਰ ਨਾਲ ਗੱਲ ਚੱਲਦੀ ਕਿਸੇ ਜਥੇਬੰਦੀਆਂ ਦੀ ਜਥੇਬੰਦੀਆਂ ਹੀ ਕਈ ਵਾਰ ਵਾਕ ਆਊਟ ਕਰ ਜਾਂਦੀਆਂ ਨੇ ਜਦੋਂ ਉਹਨਾਂ ਨੂੰ ਮਤਲਬ ਨਹੀਂ ਮਿਲਦਾ ਪਰ ਪਹਿਲੀ ਵਾਰ ਹੋਇਆ ਹੈ ਕਿ ਭਗਵੰਦ ਮਾਨ ਹੀ ਮੁੱਖ ਮੰਤਰੀ ਪੰਜਾਬ ਦਾ ਵਾਕ ਆਊਟ ਕਰ ਗਿਆ ਜੋ ਉਹਦੀ ਗਲਤ ਪਤਾ ਲੱਗਦਾ ਬਚਕਾਨਾ ਕਰਨ ਆਉਂਦਾ ਜਿਹੜਾ ਉਹਨੂੰ ਨਹੀਂ ਸੀ ਕਰਨਾ ਚਾਹੀਦਾ ਸੋ ਉਸ ਦੇ ਰੋਸ ਵਿੱਚ ਅੱਜ ਕਿਸਾਨ ਮੋਰਚੇ ਨੇ ਸਮੁੱਚੇ ਪੰਜਾਬ ਦੇ ਅੰਦਰ ਉਹਦੇ ਐਮਐਲਡੀ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਉਹਨਾਂ ਦੇ ਬਰਾ ਦਰਾਂਮਰੇ ਤਰਨੇ ਮਜਾਰੇ ਕਰਨ ਦਾ ਪ੍ਰੋਗਰਾਮ ਬਣਾਇਆ ਹੈ ਆਪਣਾ ਮੰਗ ਪੱਤਰ ਦੇਵਾਂਗੇ ਉਹਨਾਂ ਨੂੰ ਇੱਕ ਅਹਸਾਸ ਕਰਾਉਣਾ ਹੈ ਕਿ ਅਸੀਂ ਤੁਹਾਡੇ ਖਿਲਾਫ ਆ ਜੋ ਇਸ ਗੱਲ ਦਾ ਨਾ ਸਮਝੇ ਆਉਣ ਸਮੇਂ ਚ ਅਸੀਂ ਇਸ ਦਰਨ ਹੋਰ ਵਿਸ਼ਾਲ ਕਰਦੇ ਹੋਏ ਪਿੰਡਾਂ ਜਾ ਕੇ ਯੂਨਟਾਂ ਜਾ ਕੇ ਇਹ ਕਹਾਂਗੇ ਜਿਹੜੇ ਲੋਕ ਤੁਹਾਨੂੰ 92 एमएलए ਦੇ ਸਕਦੇ ਨੇ ਉਹ ਤੁਹਾਨੂੰ ਖਰਾਬ ਹੀ ਸਕਦੇ ਨੇ ਕਿਉਂ ਇਤਿਹਾਸ ਗਵਾਹ ਇਸ ਗੱਲ ਦਾ ਜਿੰਨੇ ਵੀ ਲੋਕ ਇੱਥੇ ਪੰਜਾਬ ਦੇ ਅੰਦਰ ਰਾਜ ਕੀਤਾ ਚਾਹ ਅਕਾਲੀ ਦਲ ਹੋਵੇ ਚਾਹ ਭਾਜਪਾ ਹੋਵੇ ਚਾਹ ਕਾਂਗਰਸ ਹੋਵੇ ਜੋ ਲੋਕਾਂ ਦੀ ਗੱਲ ਨਹੀਂ ਕੀਤੀ ਤਾਂ ਲੋਕਾਂ ਨੇ ਉਹਨਾਂ ਨੂੰ ਦਰੀਆਂ ਤੇ ਫੜਾਤਾ ਇਸ ਵਾਸਤੇ ਅਸੀਂ ਕਹਿਣਾ ਚਾਹੁੰਦੇ ਆਂ ਵੀ ਲੋਕਾਂ ਦੀਆਂ ਸਮੱਸਿਆਵਾਂ ਵਾਸਤੇ ਲੈ ਕੇ ਲੜਨਾ ਤੇ ਡੈਮੋਕ੍ਰੇਸੀ ਦੇਸ਼ ਚ ਲੋਕਾਂ ਦੀ ਗੱਲ ਸੁਣੀ ਚਾਹੀਦੀ ਏ ਇਸ ਵਾਸਤੇ ਨਾਦਰ ਸ਼ਹੀਦ ਪਰਮਾਨ ਜਿਹੜਾ ਕੀਤਾ ਉਹਨੇ ਵੀ ਝੂਠ ਬੋ ਰਿਹਾ ਹੋ ਦੇ ਕਿਸਾਨ ਨੂੰ ਸਾਡੀ ਲੜਾਈ ਵਿੱਚ ਲੜ ਰਹੇ ਨੇ ਕਿਸਾਨ ਫਰਾਂ ਦੇ ਲੜਾਈ ਲੜ ਰਹੇ ਝੂਠਾ ਝੂਠ ਬੋਲ ਰਿਹਾ ਮਿਲਕਲ ਉਹਨੇ ਕੋਈ ਵੀ ਸੱਚਾਈ ਨਾਲ ਗੱਲਾਂ 'ਚ ਇਸ ਵਾਸਤੇ ਇਹਨਾਂ ਸ਼ਬਦਾਂ ਦੀ ਨਿੰਦਿਆ ਕਰਦੇ ਆ ਉਹ ਸੀਐਮ ਸਾਹਿਬ ਦੇ ਇਹਨਾਂ ਸ਼ਬਦਾਂ ਦੇ ਜਿਹੜਾ ਝੂਠ ਬੋਲਿਆ ਲੈ ਜਾ ਕੇ ਲੋਕਾਂ 'ਚ ਪ੍ਰੈਸ ਜਾ ਕੇ ਨਿਖੇਧੀ ਕਰਦੇ ਆ ਕਿਸਾਨ ਮੋਰਚਾ ਲਾਉਂ ਔਰ ਇਸ ਕਰਕੇ ਅਸੀਂ ਉਹਨਾਂ ਦੇ ਸਾਰੇ ਹੀ ਪੰਜਾਬ ਦੇ ਅੰਦਰ ਜਿਹੜੇ ਐਮਐਲ ਉਹਨਾਂ ਦੇ ਬਾਰ ਮੋਰਚਾ ਤਰਨੇ ਪ੍ਰਦਰਸ਼ਨ ਕੀਤਾ ਜਾ ਰਹੇ ਨੇ ਇਸ ਵਾਸਤੇ ਸਮਾਣੇ 'ਚ ਕੀਤਾ ਜਾ ਰਿਹਾ ਸੋ ਜੋ ਉਹਨਾਂ ਨੇ ਕੰਮ ਤੇ ਲਿਖਿਆ ਨਾ ਪੜਿਆ ਤਾਂ ਉਹਨਾਂ ਵਾਲੇ ਸਮੇਂ 'ਚ ਸਿੱਖ ਕਿਸਾਨ ਮੋਰਚੇ ਨੂੰ ਸਖਤ ਫੈਸਲੇ ਲੈਣੇ ਪੈਣਗੇ ਤੇ ਅਸੀਂ ਕਹਿਣਾ ਚਾਹੁੰਦੇ ਆਂ ਵੀ ਇਹ ਸਦਾ ਚਲਣੀ ਨਹੀਂ ਜਿਹੜੀ ਤੁਸੀਂ ਲੁੱਟ ਵਿਚਾਰ ਰੱਖੀ ਜਿਹੜਾ ਬਦਲਾਅ ਦਾ ਨਾਅਰਾ ਅਸੀਂ ਤੁਸੀ ਦੇਖ ਰਹੇ ਹੋ ਵੱਡੇ ਵੱਡੇ ਮਹਿਲ ਕੋਠੀਆਂ ਮਨਾਰੇ ਜ਼ਮੀਨਾਂ ਜਾਇਦਾਦਾਂ ਬੇਨਾਮੀਆਂ ਹੁਣ ਨਾਮੀਆਂ ਹੋਣਾ ਮਤਲਬ ਉਹਨਾਂ ਲੋਕਾਂ ਨਾਲ ਵੀ ਅੱਗੇ ਕਦਮ ਅੱਗੇ ਚੱਲ ਕੇ ਸਰਕਾਰ ਚੱਲੀ ਹੋਈ ਹੈ ਇਸ ਵਾਸਤੇ ਇਹ ਕਹਿਣਾ ਚਾਹੁੰਦੇ ਆਂ ਵੀ ਪੰਜਾਬ ਦੇ ਲੋਕਾਂ ਨੂੰ ਵੀ ਕਹਿਣਾ ਚਾਹੁੰਦੇ ਆਂ ਤੇ ਇਸ ਤੁਹਾਡੇ ਮਾਧਿਅਮ ਰਹੀਂ ਕਿ ਲੋਕੋ ਜਿਹੜਾ ਬਦਲਾਵ ਸੇ ਨੰਗਾ ਹੋ ਗਿਆ ਇਸ ਵਾਸਤੇ ਸचेत ਹੋ ਜਾਓ ਆਉਣ ਵਾਲੇ ਸਮੇਂ ਚ ਇਹਨਾਂ ਚੋਰਾਂ ਨੂੰ ਹਰਾ ਕੇ ਕੋਈ ਲੋਕਤੈਸ਼ੀ ਲੋਕ ਪਿੱਤੂ ਪਾਰਟੀ ਨੂੰ ਦਿਤਾਓ ਜੇ ਲੋਕਾਂ ਦੀ ਗੱਲ ਕਰੇ ਲੋਕਾਂ ਦੇ ਮਸਲੇ ਹੱਲ ਕਰੇ ਇਸ ਵਾਸਤੇ ਕਿਸਾਨ ਮੋਰਚਾ ਜਿਹੜਾ ਇਹ ਅੱਜ ਤਰ੍ਹਾਂ ਲਾ ਕੇ ਬੈਠਾ ਹੋਇਆ ਹੈ ਇਹਨਾਂ ਬੇਨਤੀਆਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ